ਬੀਤੇ ਕੱਲ ਪਿੰਡ ਹਲੀਮ ਵਾਲਾ ਦੇ ਦੋ ਬੱਚੇ ਅਚਾਨਕ ਲਾਪਤਾ ਹੋ ਗਏ ਸੀ, ਜਿਸ ਤੋਂ ਬਾਅਦ ਪਰਿਵਾਰ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਜਿਸ ਤੋਂ ਬਾਅਦ ਬੀਤੀ ਰਾਤ ਇਹ ਬੱਚੇ ਪਰਿਵਾਰ ਨੂੰ ਮਿਲ ਗਏ ਸਨ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਤੋਂ ਖੁਸ਼ੀ ਸਾਂਭੀ ਨਹੀਂ ਜਾ ਰਹੀ ਹੈ। ਪੂਰੀ ਜਾਣਕਾਰੀ ਦਿੰਦਿਆਂ ਤਾਰਾ ਸਿੰਘ ਅਤੇ ਸਤਨਾਮ ਸਿੰਘ ਵਾਸੀ ਹਲੀਮ ਵਾਲਾ ਨੇ ਦੱਸਿਆ ਕਿ ਕੱਲ ਸਵੇਰੇ ਉਹਨਾਂ ਦੇ ਬੱਚੇ ਜਸ਼ਨਦੀਪ ਸਿੰਘ ਅਤੇ ਸੰਦੀਪ ਸਿੰਘ, ਜਿਨ੍ਹਾਂ ਦੀ ਉਮਰ ਦਸ ਅਤੇ ਗਿਆਰਾਂ ਸਾਲ ਹੈ, ਅਚਾਨਕ ਘਰ ਤੋਂ ਬਾਹਰ ਖੇਡਣ ਦੇ ਲਈ ਗਏ ਸੀ ਅਤੇ ਉਸ ਤੋਂ ਬਾਅਦ ਉਹ ਲਾਪਤਾ ਹੋ ਗਏ, ਜਿਸ ਕਰਕੇ ਉਹਨਾਂ ਦੇ ਵੱਲੋਂ ਇਹਨਾਂ ਬੱਚਿਆਂ ਨੂੰ ਲੱਭਣ ਦੇ ਲਈ ਕਾਫੀ ਕੋਸ਼ਿਸ਼ ਵੀ ਕੀਤੀ ਗਈ, ਪਰ ਪੂਰਾ ਦਿਨ ਬੱਚੇ ਨਹੀਂ ਮਿਲੇ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਆਪਣੇ ਬੰਦਿਆਂ ਨੂੰ ਲੱਭਣ ਦੇ ਲਈ ਛੱਡਿਆ ਗਿਆ, ਜਿਸ ਦੌਰਾਨ ਜਦ ਉਹ ਰੇਲਵੇ ਸਟੇਸ਼ਨ ਕੋਟਕਪੂਰਾ ਤੇ ਪਹੁੰਚੇ ਤਾਂ ਉੱਥੋਂ ਉਹਨਾਂ ਨੂੰ ਬੱਚੇ ਜਿਹੜੇ ਨੇ ਉਹ ਇਹ ਬਰਾਮਦ ਹੋ ਗਏ ਨੇ। ਬੱਚਿਆਂ ਦੇ ਮਾਪਿਆਂ ਨੇ ਦੱਸਿਆ ਕਿ ਉਹਨਾਂ ਦੇ ਜਵਾਕ ਅਚਾਨਕ ਮੰਡੀ ਰੋੜਾਂ ਵਾਲੀ ਦੇ ਰੇਲਵੇ ਸਟੇਸ਼ਨ ਤੋਂ ਗੱਡੀ ਚੜ੍ਹ ਕੇ ਕੋਟਕਪੂਰਾ ਵਾਲੀ ਸਾਈਡ ਤੇ ਚਲੇ ਗਏ ਸਨ, ਜਿਸ ਤੋਂ ਬਾਅਦ ਉਹਨਾਂ ਦਾ ਕੋਈ ਵੀ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ। ਉਧਰ ਪਰਿਵਾਰ ਨੂੰ ਬੱਚੇ ਮਿਲਣ ਤੋਂ ਬਾਅਦ ਜਿੱਥੇ ਖੁਸ਼ੀ ਸਾਂਭੀ ਨਹੀਂ ਜਾ ਰਹੀ ਸੀ, ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਮੁੱਚੇ ਲੋਕਾਂ ਦਾ ਸਾਥ ਦੇਣ ਦੇ ਲਈ ਧੰਨਵਾਦ ਵੀ ਕੀਤਾ ਗਿਆ।
ਬੱਚੇ ਕਿੱਥੋਂ ਮਿਲੇ ਤੇ ਕਿਵੇਂ ਗਏ ਸੀਗੇ?
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਧੰਨਵਾਦ ਸਾਰਿਆਂ ਦਾ ਜੀ, ਸਾਰਿਆਂ ਦੁਆਵਾਂ ਲੱਗ ਕੇ ਵੀਰ ਜੀ ਮੇਰੇ ਮਤਲਬ ਬੱਚੇ ਮਿਲ ਗਏ ਵਾਪਸ ਜੀ।
ਜੀ।
ਤੇ ਵੀਰ ਜੀ, ਇਹ ਕੋਟਕਪੂਰੇ ਤੋਂ ਮਿਲੇ ਬੱਚੇ ਸਾਨੂੰ।
ਅੱਛਾ ਜੀ।
ਹਾਂਜੀ, ਤੇ ਬਾਕੀ ਬੱਚਿਆਂ ਦਾ ਮਤਲਬ ਵੀ ਸੱਠ ਫੇਟ ਤੋਂ ਜਾਂ ਕਿਵੇਂ ਬੱਚੇ ਸਹੀ ਸਲਾਮਤ ਮਿਲ ਗਏ ਸਾਨੂੰ।
ਹੂੰ।
ਹਾਂਜੀ।
ਇਹ ਗਏ ਕਿਵੇਂ ਚਲੇ ਸੀ, ਕਿੱਧਰ ਦੀ ਕਿੱਧਰ ਗਏ ਜੀ?
ਗਏ ਜੀ ਬੱਚੇ ਸੁਬਾਹ ਬਸ ਇੱਥੋਂ ਖੇਡਦੇ ਖੇਡਦੇ ਹੀ ਪਤਾ ਨਹੀਂ ਲੱਗਿਆ ਜੀ। ਬਾਕੀ ਇੱਧਰ ਗਏ ਮੰਡੀ ਵਾਲੀ ਸਟੇਸ਼ਨ ਫੇਣ ਵਾਲੀ।
ਜੀ। ਜੀ।
ਹੁਣ ਦੇਖੋ ਇਹ ਬੱਚਿਆਂ ਦਾ ਮਤਲਬ ਕਹਿਣਾ ਸੀ ਜਾਂ ਕਿ ਕੋਈ ਗੱਡੀ 'ਤੇ ਚੜ੍ਹ ਗਏ ਆ ਜਾਂ ਟ੍ਰੇਨ 'ਤੇ ਝੂਟੇ ਆੜੇ ਜਾਂ ਕਿ ਬੱਚਿਆਂ ਦਾ ਹੁੰਦਾ ਹੀ ਹੈ ਵੀ ਕਈ ਵਾਰ ਝੂਟੇ ਲੈ ਕੇ ਵਾਪਸ ਆ ਜਾਵਾਂਗੇ, ਤਾਂ ਇਸੇ ਕਾਰਨ ਕੀ ਪਤਾ ਲੱਗਦਾ ਗੱਡੀ 'ਤੇ ਚੜ੍ਹ ਗਏ ਹੋਣੇ ਬੱਚੇ ਜੀ।
ਹੂੰ। ਹੂੰ। ਅੱਛਾ।
ਹਾਂਜੀ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ, ਅਸੀਂ ਇਸ ਤਰ੍ਹਾਂ ਹੀ ਇੱਥੋਂ ਟ੍ਰੇਨ ਗਏ।
ਜੀ।
ਹਾਂਜੀ, ਤੇ ਟ੍ਰੇਨ ਅਸੀਂ ਗਾਂਹ ਜਾਣਾ ਸੀ ਪਤਾ ਲੈਣ ਜੀ ਸਰ, ਵੀ ਸਾਨੂੰ ਵੀ ਚਲੋ ਬਠਿੰਡੇ ਜਾਂ ਕਿਤੇ ਇਸ ਏਰੀਏ 'ਚ ਪਤਾ ਲੱਗੇ ਵੀ ਸਾਨੂੰ ਸਟੇਸ਼ਨਾਂ 'ਤੇ ਵੀ ਵੇਖੀਏ, ਪੜਤਾਲ ਕਰੀਏ ਬੱਚਿਆਂ ਦੀ।
ਜੀ। ਜੀ। ਜੀ।
ਹਾਂਜੀ, ਤੇ ਸਾਨੂੰ ਅਸੀਂ ਫਿਰ ਦੋ ਬੰਦੇ ਉੱਥੇ ਉਤਾਰੇ ਕੋਟਕਪੂਰੇ ਜੀ।
ਜੀ।
ਹਾਂਜੀ, ਬਾਕੀ ਅੱਗੇ ਗਏ ਬੰਦੇ ਤੇ ਫਿਰ ਸਾਨੂੰ ਉੱਥੋਂ ਕੋਟਕਪੂਰੇ ਤੋਂ ਬੱਚੇ ਮਿਲ ਗਏ ਜੀ।
ਜੀ। ਜੀ।
ਹਾਂਜੀ, ਸਹੀ ਸਲਾਮਤ ਬੱਚੇ ਮਿਲ ਗਏ ਸਾਨੂੰ ਜੀ।
ਠੀਕ।
ਹਾਂਜੀ, ਧੰਨਵਾਦ।
ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਜੀ।
ਸਤਨਾਮ ਸਿੰਘ ਹੈ ਵੀਰਾ ਮੇਰਾ ਨਾਮ ਜੀ।
ਜੀ।
ਸੰਦੀਪ ਸਿੰਘ ਮੁੰਡੇ ਦਾ ਨਾਮ ਜੀ।
ਜੀ।
ਦੋਨੋਂ ਬੱਚੇ ਵਧੀਆ ਸਹੀ ਸਲਾਮਤ ਮਿਲ ਗਏ ਜੀ।
ਜੀ।
ਹਾਂਜੀ।
ਇਹ ਕਿੱਧਰ ਚਲੇ ਗਏ ਸੀਗੇ?
ਵੀਰ ਜੀ, ਕੱਲ ਖੇਡਦੇ ਰਹੇ ਤੇ ਕੱਲ ਗਏ ਚਲੇ ਸੀ ਤੇ ਅੱਜ ਸਵੇਰ ਲੈ ਕੇ ਆਏ ਸੀ ਅਸੀਂ।
ਅੱਛਾ ਜੀ।
ਕੋਟਕਪੂਰੇ ਤੋਂ ਮਿਲੇ ਆ।
ਜੀ।
ਗਏ ਸੀਗੇ ਛੇ ਸੱਤ ਜਣੇ ਲੱਭਣ ਤੇ ਉੱਥੋਂ ਵਧੀਆ ਸਹੀ ਸਲਾਮਤ ਲੱਭ ਕੇ ਲੈ ਆਂਦੇ ਆ।
ਅੱਛਾ ਜੀ। ਜੀ।
ਕੋਟਕਪੂਰੇ ਮਿਲੇ ਆ ਵੀਰ ਜੀ।
ਕੋਟਕਪੂਰੇ ਕਿੱਥੋਂ ਮਿਲੇ ਆ?
ਸਟੇਸ਼ਨ ਤੋਂ ਮਿਲੇ ਜੀ ਸਰ ਜੀ।
ਅੱਛਾ ਅੱਛਾ।
ਹਾਂਜੀ, ਧੰਨਵਾਦ ਜੀ।
ਠੀਕ।